ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਮੈਂ ਸਿਲਾਈ ਤੇ ਆਹ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ, ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਇਹ ਵੀ ਦੋ ਰੰਗ ਦਾ ਡਿਜ਼ਾਈਨ ਹੈ। ਅੱਜ ਕੱਲ੍ਹ ਆਪਣੇ ਕੋਲੇ ਬਚੇ ਖੁਚੇ ਰੰਗ ਪਏ ਹੁੰਦੇ ਆ, ਤਾਂ ਆਪਾਂ ਮੈਂ ਦੋ ਰੰਗ ਦਾ ਬਣਾਇਆ, ਤੁਸੀਂ ਜ਼ਿਆਦਾ ਰੰਗਾਂ ਦਾ ਵੀ ਬਣਾ ਸਕਦੇ ਹੋ। ਅਤੇ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਜੀ। ਅਤੇ ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਓ ਜੀ, ਅਤੇ ਕਮੈਂਟ ਵੀ ਜ਼ਰੂਰ ਕਰ ਦਿਓ, ਅਤੇ ਘੰਟੀ ਵਾਲਾ ਬਟਨ ਵੀ ਜ਼ਰੂਰ ਦਬਾ ਦਿਓ, ਅਤੇ ਇੱਕ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ। ਅਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਆਪਾਂ ਹੁਣ ਬਲੈਕ ਕਲਰ ਦੀਆਂ ਦੋ ਸਿਲਾਈਆਂ ਪਾਵਾਂਗੇ ਜੀ। ਇਹ ਫਸਟ ਰੋ ਹੀ ਆ ਡਿਜ਼ਾਈਨ ਦੀ, ਜਦੋਂ ਆਪਾਂ ਆਹ ਬਾਰਡਰ ਬਣਾ ਲਿਆ ਤਾਂ ਫਸਟ ਰੋ ਹੈ ਜੀ। ਆਪਾਂ ਸਿਲਾਈ ਬਣਾ ਲਈ, ਇੱਕ ਸਿਲਾਈ ਸਿੱਧੀ ਬਣਾ ਲਈ, ਦੂਜੀ ਸਿਲਾਈ ਆਪਾਂ ਉਲਟੀ ਬਣਾਵਾਂਗੇ। ਡਿਜ਼ਾਈਨ ਬਹੁਤ ਸੋਹਣਾ ਬਣਦਾ ਜੀ। ਜੇਕਰ ਤੁਸੀਂ ਐਂ ਸੋਚਦੇ ਹੋ ਵੀ ਟਾਈਮ ਲੱਗਦਾ, ਟਾਈਮ ਵੀ ਨਹੀਂ ਲੱਗਦਾ, ਬਹੁਤ ਜਲਦੀ ਜਲਦੀ ਬਣਦਾ ਅਤੇ ਸੋਹਣਾ ਵੀ ਬਹੁਤ ਲੱਗਦਾ। ਤਾਂ ਆਪਾਂ ਆਪਣੇ ਬੱਚਿਆਂ ਵਾਸਤੇ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਟੋਪੀ ਬਣਾਓ, ਜਰਾਬਾਂ ਬਣਾਓ, ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹਾਂ, ਹਰੇਕ 'ਚ ਸੋਹਣਾ ਲੱਗੂਗਾ। ਹੁਣ ਆਪਾਂ ਆ ਗਏ ਸਿੱਧੇ ਪਾਸੇ ਜੀ।
ਹੁਣ ਆਪਾਂ ਆਹ ਜਿਹੜੇ ਦੋ ਕੁੰਡੇ ਬਣਾਏ ਹੈਗੇ ਆ, ਇਹਦੇ ਤੋਂ ਆਪਾਂ ਆਹ ਵਾਲਾ ਕੁੰਡਾ ਚੱਕਣਾ ਹੈ। ਆਹ ਵਾਲਾ ਕੁੰਡਾ, ਆਹ ਕੁੰਡਾ ਉੱਤੋਂ ਛੱਡ ਦੇਣਾ ਅਤੇ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਖੋਲ੍ਹ ਲੈਣਾ। ਆਹ ਦੋ ਧਾਗੇ ਨਿਕਲੇ ਜਿਹੜੇ, ਇਹਨਾਂ ਨੂੰ ਵੀ ਆਪਾਂ ਇਸ ਤਰ੍ਹਾਂ ਸਿਲਾਈ 'ਤੇ ਲੈ ਲੈਣਾ। ਇਸ ਤਰ੍ਹਾਂ ਲੈ ਕੇ ਇਸ ਤਰ੍ਹਾਂ ਬਣਾ ਦੇਣਾ। ਆਹ ਵਾਲਾ ਕੁੰਡਾ ਆਪਾਂ ਸਿੰਪਲ ਬਣਾ ਲਾਂਗੇ। ਅਗਲਾ ਕੁੰਡਾ ਆਪਾਂ ਸਿੰਪਲ ਬਣਾ ਲਿਆ। ਅੱਗੇ ਵਾਲਾ ਫੇਰ ਦੇਖਿਓ ਧਿਆਨ ਨਾਲ, ਆਹ ਵਾਲਾ ਕੁੰਡਾ ਚੱਕਣਾ ਆਪਾਂ, ਆਹ ਕੁੰਡਾ ਛੱਡ ਦੇਣਾ ਸਿਲਾਈ ਤੋਂ ਅਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕਰਕੇ ਖੋਲ੍ਹ ਲੈਣਾ ਅਤੇ ਇਸ ਤਰ੍ਹਾਂ ਸਿਲਾਈ 'ਤੇ ਲੈਣਾ ਦੋਨੇ ਧਾਗੇ, ਆਹ ਦੋਨੇ ਧਾਗੇ ਤਾਂ ਕੁੰਡੇ ਦੇ ਨਾਲ ਲੈ ਕੇ ਆਪਾਂ ਇਸ ਤਰ੍ਹਾਂ ਬਣਾ ਦੇਣਾ। ਅਗਲਾ ਕੁੰਡਾ ਆਪਾਂ ਸਿੰਪਲ ਬਣਾ ਲਾਂਗੇ। ਆਹ ਵਾਲਾ ਫਿਰ ਕੁੰਡਾ ਇਸ ਤਰ੍ਹਾਂ ਚੱਕਾਂਗੇ, ਸਿਲਾਈ 'ਤੇ ਲੈ ਲਾਂਗੇ ਅਤੇ ਧਾਗੇ ਇਸ ਤਰ੍ਹਾਂ ਖੋਲ੍ਹ ਲਾਂਗੇ। ਫਿਰ ਆਪਾਂ ਇਸ ਤਰ੍ਹਾਂ ਕਰਕੇ ਬਣਾ ਦਾਂਗੇ ਇਹਨੂੰ। ਅਗਲਾ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ। ਧਿਆਨ ਨਾਲ ਦੇਖ ਲਓ ਜੀ, ਆਪਾਂ ਪੂਰੀ ਸਿਲਾਈ ਇਸ ਤਰ੍ਹਾਂ ਬਣਾਉਣੀ ਆ ਅਤੇ ਮੈਂ ਸਾਰੀ ਸਿਲਾਈ ਤੁਹਾਨੂੰ ਹੌਲੀ ਹੌਲੀ ਬਣਾ ਕੇ ਦਿਖਾ ਦਿੰਦੀ ਹਾਂ। ਕਈ ਵਾਰੀ ਦੱਸੇ ਤੋਂ ਨਹੀਂ ਸਮਝ 'ਚ ਆਉਂਦਾ ਹੁੰਦਾ, ਦੇਖ ਕੇ ਸਮਝ 'ਚ ਆ ਜਾਂਦਾ। ਲਓ ਜੀ, ਆਪਾਂ ਪੂਰੀ ਸਿਲਾਈ ਬਣਾ ਕੇ ਕੰਪਲੀਟ ਕਰ ਲਈ ਆ।
ਆਹ ਸਿਲਾਈ ਆਪਾਂ ਉਲਟੀ ਬਣਾ ਲਵਾਂਗੇ। ਦੋ ਦੋ ਹੀ ਕੁੰਡੇ ਪੈਣੇ ਆ, ਦੋ ਹੀ ਸਿਲਾਈਆਂ ਪੈਣੀਆਂ ਜੀ, ਇੱਕ ਰੰਗ ਦੀਆਂ ਦੋ ਸਿਲਾਈਆਂ। ਕੋਈ ਜ਼ਿਆਦਾ ਔਖਾ ਡਿਜ਼ਾਈਨ ਨਹੀਂ, ਬਹੁਤ ਸੋਹਣਾ ਡਿਜ਼ਾਈਨ ਹੈ। ਤਾਂ ਤੁਸੀਂ ਦੇਖ ਹੀ ਲਿਆ, ਬਹੁਤ ਸੌਖਾ ਬਣਦਾ ਅਤੇ ਸੋਹਣਾ ਵੀ ਬਹੁਤ ਬਣਦਾ ਜੀ। ਤੁਸੀਂ ਜ਼ਰੂਰ ਟਰਾਈ ਕਰਿਓ। ਲਓ ਜੀ, ਆਪਾਂ ਹੁਣ ਬਸ ਬਲੈਕ ਸਿਲਾਈਆਂ ਦੋ ਸਿੱਧੀਆਂ ਪਾਉਣੀਆਂ ਅਤੇ ਫਿਰ ਦੋ ਸਿਲਾਈਆਂ ਇਸ ਰੰਗ ਦੀਆਂ ਪਾਉਣੀਆਂ ਅਤੇ ਇਸ ਤਰ੍ਹਾਂ ਡਿਜ਼ਾਈਨ ਬਣਦਾ ਜੀ। ਆਹ ਮੈਂ ਨੀਚੇ ਬਣਾਇਆ ਸੀ, ਸੇਮ ਸੇਮ 'ਤੇ ਬਣਾਇਆ ਸੀ, ਸੇਮ 'ਤੇ ਇਸ ਤਰ੍ਹਾਂ ਬਣਦਾ ਇਹ। ਅਤੇ ਜੇ ਆਪਾਂ ਇਸ ਤਰ੍ਹਾਂ ਬਣਾਉਂਦੇ ਹਾਂ ਵੀ ਅਲੱਗ ਅਲੱਗ ਕਰਕੇ, ਤਾਂ ਅਲੱਗ ਅਲੱਗ ਇਸ ਤਰ੍ਹਾਂ ਬਣਦਾ ਕਿ ਬਹੁਤ ਸੋਹਣਾ ਬਣਦਾ। ਇਹਦੇ ਨਾਲੋਂ ਜੀ, ਇਹਦੇ ਨਾਲੋਂ ਉੱਪਰ ਵਾਲਾ ਸੋਹਣਾ ਲੱਗਦਾ। ਪਹਿਲਾਂ ਮੈਂ ਇਸ ਤਰ੍ਹਾਂ ਬਣਾਉਂਦੀ ਸੀ, ਫਿਰ ਮੈਂ ਕਿਹਾ ਚਲੋ ਇਸ ਤਰ੍ਹਾਂ ਬਣਾ ਕੇ ਦੇਖਦੇ ਹਾਂ, ਸੋਹਣਾ ਲੱਗਿਆ। ਅਤੇ ਚਲੋ ਜੀ, ਤੁਸੀਂ ਇਹ ਨਾ ਸੋਚਿਓ ਵੀ ਮੈਂ ਇਸੇ 'ਤੇ ਬਣਾ ਲਿਆ, ਪਰ ਮੈਨੂੰ ਲੱਗਿਆ, ਮੈਂ ਕਿਹਾ ਚੱਲ ਮੈਂ ਇਸੇ 'ਤੇ ਬਣਾ ਦਿੰਦੀ ਹਾਂ। ਜ਼ਿਆਦਾ ਰੰਗ ਹੋਣ ਆਪਣੇ ਕੋਲੇ ਤਾਂ ਆਪਾਂ ਆਹ ਆਹ ਵਾਲਾ ਕਲਰ ਇੱਕ ਰੰਗ ਰੱਖ ਕੇ ਆਹ ਵਾਲੇ ਕਲਰ ਆਪਾਂ ਬਣਾਉਣੇ ਆ ਜਿਹੜੇ ਬਲੈਕ ਕਲਰ, ਇਹ ਵਾਲੇ ਆਪਾਂ ਕਈ ਰੰਗ ਪਾ ਸਕਦੇ ਹਾਂ। ਦੋ ਤਿੰਨ ਰੰਗ ਪਾ ਕੇ ਸੋਹਣਾ ਕੋਟੀ ਸਵੈਟਰ ਬੱਚਿਆਂ ਵਾਸਤੇ ਬਣਾ ਸਕਦੇ ਹਾਂ। ਤਾਂ ਚਲੋ ਜੀ, ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਓ, ਕਮੈਂਟ ਵੀ ਕਰ ਦਿਓ ਅਤੇ ਇੱਕ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ। ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਵੀਡੀਓ ਦੇਖਣ ਵਾਸਤੇ ਅਤੇ ਸ਼ੇਅਰ ਵੀ ਕਰ ਦਿਓ ਜੀ ਅਤੇ ਘੰਟੀ ਵਾਲਾ ਬਟਨ ਵੀ ਦਬਾ ਦਿਓ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।